ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅੰਮ੍ਰਿਤ ਬਾਣੀ ਅੰਬਿਓ ਰਸ, ਅੰਮ੍ਰਿਤ ਹਰਿ ਕਾ ਨਾਉ। ਮਨ ਤਨ ਹਿਰਦੇ ਸਿਮਰੇ, ਹਰ ਆਠ ਪਹਿਰ ਗੁਣ ਗਾਓ। ਉਪਦੇਸ਼ ਸੁਣੇ ਤੁਮੇ ਗੁਰ ਸਿੱਖ, ਸੱਚਾ ਇਹ ਸੁਨਾਓ। ਜਨਮ ਪਦਾਰਥ ਸਫਲ ਹੋਏ, ਮਨ ਮੇ ਇਹ ਭਾਉ। ਸੂਖ ਸਹਿਜ ਆਨੰਦ ਘਣਾ, ਪ੍ਰਭ ਜਪਤਿਆ ਦੁਖ ਜਾਏ। ਨਾਨਕ ਨਾਮ ਜਪਤ ਸੁਖ ਉਪਜੇ, ਦਰਗਹਿ ਪਈਏ ਥਾਉ। ਨਾਨਕ ਨਾਮ ਧਿਆਈਏ, ਗੁਰ ਪੂਰਾ ਮਤ ਦੇ। ਭਾਣੇ ਜਪ ਤਪ ਸੰਜਮੋ ਭਾਣ ਹੀ ਕਢੇ ਲੇ। ਭਾਣੇ ਜੋਨ ਭਵਾਈਏ ਭਾਣੇ ਬਖਸ਼ ਕਰੇ। ਭਾਣੇ ਦੁਖ ਸੁਖ ਭੋਗੀਏ, ਭਾਣੇ ਕਰਮ ਕਰੇ। ਭਾਣੇ ਮਿੱਟੀ ਸਾਜ ਕਰੇ, ਭਾਣੇ ਜੋਤ ਧਰੇ। ਭਾਣੇ ਭੋਗ ਭੋਗਦੇ ਭਾਣੇ ਮਨੇ ਕਰੇ। ਭਾਣੇ ਨਰਕ ਸਵਰਗ ਉਤਾਰੇ, ਭਾਣੇ ਤਰਨ ਪਰੇ। ਭਾਣੇ ਹੀ ਜਿਸ ਭਗਤੀ ਲੇ, ਨਾਨਕ ਵਿਰਲਾ ਹੀ। ਪੌੜੀ। ਵਡਿਆਈ ਸੱਚੇ ਨਾਮ ਕੀ, ਓ ਜੀਵਾ ਸੁਣ ਸੁਣੇ। ਪਸ਼ੂ ਪ੍ਰੇਤ ਅਗਿਆਨ ਉਦਰੇ ਏਕ ਖਨੇ। ਦਿਸੇ ਰੈਨ ਤੇਰਾ ਨਾਉ, ਸੱਚਾ ਸ਼ਬਦ ਜਪੇ।
ਤ੍ਰਿਸ਼ਨਾ ਭੂਖ ਵਿਰਲਾਲ ਨਾਏ ਤੇਰੇ ਥਪੇ। ਰੋਗ ਸੋਗ ਦੂਖ ਵੰਜੇ ਜਿਸਨੋ ਮਨ ਵਸੇ। ਤਿਸੇ ਪ੍ਰਾਪਤ ਲਾਲ ਜੋ ਗੁਰ ਸਬਦੀ ਰਸੇ। ਖੰਡ ਬ੍ਰਹਮੰਡ ਬੇਅੰਤ ਉਧਾਰ ਹਰੇ। ਤੇਰੀ ਸੋਭਾ ਤੁਧ ਸੱਚੇ ਮੇਰੇ ਪਿਆਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅੰਮ੍ਰਿਤ ਬਾਣੀ ਅੰਬਿਓ ਰਸ, ਅੰਮ੍ਰਿਤ ਹਰਿ ਕਾ ਨਾਉ। ਮਨ ਤਨ ਹਿਰਦੇ ਸਿਮਰੇ, ਹਰ ਆਠ ਪਹਿਰ ਗੁਣ ਗਾਓ। ਉਪਦੇਸ਼ ਸੁਣੇ ਤੁਮੇ ਗੁਰ ਸਿੱਖ, ਸੱਚਾ ਇਹ ਸੁਨਾਓ। ਜਨਮ ਪਦਾਰਥ ਸਫਲ ਹੋਏ, ਮਨ ਮੇ ਇਹ ਭਾਉ। ਸੂਖ ਸਹਿਜ ਆਨੰਦ ਘਣਾ, ਪ੍ਰਭ ਜਪਤਿਆ ਦੁਖ ਜਾਏ। ਨਾਨਕ ਨਾਮ ਜਪਤ ਸੁਖ ਉਪਜੇ, ਦਰਗਹਿ ਪਈਏ ਥਾਉ। ਨਾਨਕ ਨਾਮ ਧਿਆਈਏ, ਗੁਰ ਪੂਰਾ ਮਤ ਦੇ। ਭਾਣੇ ਜਪ ਤਪ ਸੰਜਮੋ ਭਾਣ ਹੀ ਕਢੇ ਲੇ। ਭਾਣੇ ਜੋਨ ਭਵਾਈਏ ਭਾਣੇ ਬਖਸ਼ ਕਰੇ। ਭਾਣੇ ਦੁਖ ਸੁਖ ਭੋਗੀਏ, ਭਾਣੇ ਕਰਮ ਕਰੇ। ਭਾਣੇ ਮਿੱਟੀ ਸਾਜ ਕਰੇ, ਭਾਣੇ ਜੋਤ ਧਰੇ।
ਭਾਣੇ ਭੋਗ ਭੋਗਦੇ ਭਾਣੇ ਮਨੇ ਕਰੇ। ਭਾਣੇ ਨਰਕ ਸਵਰਗ ਉਤਾਰੇ, ਭਾਣੇ ਤਰਨ ਪਰੇ। ਭਾਣੇ ਹੀ ਜਿਸ ਭਗਤੀ ਲੇ, ਨਾਨਕ ਵਿਰਲਾ ਹੀ। ਪੌੜੀ। ਵਡਿਆਈ ਸੱਚੇ ਨਾਮ ਕੀ, ਓ ਜੀਵਾ ਸੁਣ ਸੁਣੇ। ਪਸ਼ੂ ਪ੍ਰੇਤ ਅਗਿਆਨ ਉਦਰੇ ਏਕ ਖਨੇ। ਦਿਸੇ ਰੈਨ ਤੇਰਾ ਨਾਉ, ਸੱਚਾ ਸ਼ਬਦ ਜਪੇ। ਤ੍ਰਿਸ਼ਨਾ ਭੂਖ ਵਿਰਲਾਲ ਨਾਏ ਤੇਰੇ ਥਪੇ। ਰੋਗ ਸੋਗ ਦੂਖ ਵੰਜੇ ਜਿਸਨੋ ਮਨ ਵਸੇ। ਤਿਸੇ ਪ੍ਰਾਪਤ ਲਾਲ ਜੋ ਗੁਰ ਸਬਦੀ ਰਸੇ। ਖੰਡ ਬ੍ਰਹਮੰਡ ਬੇਅੰਤ ਉਧਾਰ ਹਰੇ। ਤੇਰੀ ਸੋਭਾ ਤੁਧ ਸੱਚੇ ਮੇਰੇ ਪਿਆਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅੰਮ੍ਰਿਤ ਬਾਣੀ ਅੰਬਿਓ ਰਸ, ਅੰਮ੍ਰਿਤ ਹਰਿ ਕਾ ਨਾਉ। ਮਨ ਤਨ ਹਿਰਦੇ ਸਿਮਰੇ, ਹਰ ਆਠ ਪਹਿਰ ਗੁਣ ਗਾਓ। ਉਪਦੇਸ਼ ਸੁਣੇ ਤੁਮੇ ਗੁਰ ਸਿੱਖ, ਸੱਚਾ ਇਹ ਸੁਨਾਓ। ਜਨਮ ਪਦਾਰਥ ਸਫਲ ਹੋਏ, ਮਨ ਮੇ ਇਹ ਭਾਉ। ਸੂਖ ਸਹਿਜ ਆਨੰਦ ਘਣਾ, ਪ੍ਰਭ ਜਪਤਿਆ ਦੁਖ ਜਾਏ।
ਨਾਨਕ ਨਾਮ ਜਪਤ ਸੁਖ ਉਪਜੇ, ਦਰਗਹਿ ਪਈਏ ਥਾਉ। ਨਾਨਕ ਨਾਮ ਧਿਆਈਏ, ਗੁਰ ਪੂਰਾ ਮਤ ਦੇ। ਭਾਣੇ ਜਪ ਤਪ ਸੰਜਮੋ ਭਾਣ ਹੀ ਕਢੇ ਲੇ। ਭਾਣੇ ਜੋਨ ਭਵਾਈਏ ਭਾਣੇ ਬਖਸ਼ ਕਰੇ। ਭਾਣੇ ਦੁਖ ਸੁਖ ਭੋਗੀਏ, ਭਾਣੇ ਕਰਮ ਕਰੇ। ਭਾਣੇ ਮਿੱਟੀ ਸਾਜ ਕਰੇ, ਭਾਣੇ ਜੋਤ ਧਰੇ। ਭਾਣੇ ਭੋਗ ਭੋਗਦੇ ਭਾਣੇ ਮਨੇ ਕਰੇ। ਭਾਣੇ ਨਰਕ ਸਵਰਗ ਉਤਾਰੇ, ਭਾਣੇ ਤਰਨ ਪਰੇ। ਭਾਣੇ ਹੀ ਜਿਸ ਭਗਤੀ ਲੇ, ਨਾਨਕ ਵਿਰਲਾ ਹੀ। ਪੌੜੀ। ਵਡਿਆਈ ਸੱਚੇ ਨਾਮ ਕੀ, ਓ ਜੀਵਾ ਸੁਣ ਸੁਣੇ। ਪਸ਼ੂ ਪ੍ਰੇਤ ਅਗਿਆਨ ਉਧਰੇ ਏਕ ਖਨੇ। ਦਿਸੇ ਰੈਨ ਤੇਰਾ ਨਾਉ, ਸੱਚਾ ਸ਼ਬਦ ਜਪੇ। ਤ੍ਰਿਸ਼ਨਾ ਭੂਖ ਵਿਰਲਾਲ ਨਾਹੀ ਤੇਰੇ ਥਪੇ। ਰੋਗ ਸੋਗ ਦੂਖ ਵੰਜੇ, ਜਿਸਨੋ ਮਨ ਵਸੇ। ਤਿਸੇ ਪਰਾਵਤ ਲਾਲ ਜੋ ਗੁਰ ਸਬਦੀ ਰਸੇ। ਖੰਡ ਬ੍ਰਹਮੰਡ ਬੇਅੰਤ ਉਧਾਰ ਹਰੇ। ਤੇਰੀ ਸੋਭਾ ਤੁਧ ਸੱਚੇ ਮੇਰੇ ਪਿਆਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅੰਮ੍ਰਿਤ ਬਾਣੀ ਅੰਬਿਓ ਰਸ, ਅੰਮ੍ਰਿਤ ਹਰਿ ਕਾ ਨਾਉ।
ਮਨ ਤਨ ਹਿਰਦੇ ਸਿਮਰੇ, ਹਰ ਆਠ ਪਹਿਰ ਗੁਣ ਗਾਓ। ਉਪਦੇਸ਼ ਸੁਣੇ ਤੁਮੇ ਗੁਰ ਸਿੱਖ, ਸੱਚਾ ਇਹ ਸੁਨਾਓ। ਜਨਮ ਪਦਾਰਥ ਸਫਲ ਹੋਏ, ਮਨ ਮੇ ਇਹ ਭਾਉ। ਸੂਖ ਸਹਿਜ ਆਨੰਦ ਕਣਾ, ਪ੍ਰਭ ਜਪਤਿਆ ਦੁਖ ਜਾਏ। ਨਾਨਕ ਨਾਮ ਜਪਤ ਸੁਖ ਉਪਜੇ, ਦਰਗਹਿ ਪਈਏ ਥਾਉ। ਨਾਨਕ ਨਾਮ ਧਿਆਈਏ, ਗੁਰ ਪੂਰਾ ਮਤ ਦੇ। ਭਾਣੇ ਜਪ ਤਪ ਸੰਜਮੋ ਭਾਣ ਹੀ ਕਢੇ ਲੇ। ਭਾਣੇ ਜੋਨ ਭਵਾਈਏ ਭਣੇ ਬਖਸ਼ ਕਰੇ। ਭਾਣੇ ਦੁਖ ਸੁਖ ਭੋਗੀਏ, ਭਾਣੇ ਕਰਮ ਕਰੇ। ਭਾਣੇ ਮਿੱਟੀ ਸਾਜ ਕਰੇ, ਭਾਣੇ ਜੋਤ ਧਰੇ। ਭਾਣੇ ਭੋਗ ਭੋਗਦੇ ਭਾਣੇ ਮਨੇ ਕਰੇ। ਭਾਣੇ ਨਰਕ ਸਵਰਗ ਉਤਾਰੇ, ਭਾਣੇ ਤਰਨ ਪਰੇ। ਭਾਣੇ ਹੀ ਜਿਸ ਭਗਤੀ ਲੇ, ਨਾਨਕ ਵਿਰਲਾ ਹੀ। ਪੌੜੀ। ਵਡਿਆਈ ਸੱਚੇ ਨਾਮ ਕੀ, ਓ ਜੀਵਾ ਸੁਣ ਸੁਣੇ। ਪਸ਼ੂ ਪ੍ਰੇਤ ਅਗਿਆਨ ਉਦਰੇ ਏਕ ਖਨੇ। ਦਿਸੇ ਰੈਨ ਤੇਰਾ ਨਾਉ, ਸੱਚਾ ਸ਼ਬਦ ਜਪੇ। ਤ੍ਰਿਸ਼ਨਾ ਭੂਖ ਵਿਰਲਾਲ ਨਾਏ ਤੇਰੇ ਥਪੇ।
ਰੋਗ ਸੋਗ ਦੂਖ ਵੰਜੇ ਜਿਸਨੋ ਮਨ ਵਸੇ। ਤਿਸੇ ਪ੍ਰਾਪਤ ਲਾਲ ਜੋ ਗੁਰ ਸਬਦੀ ਰਸੇ। ਖੰਡ ਬ੍ਰਹਮੰਡ ਬੇਅੰਤ ਉਧਾਰ ਹਰੇ। ਤੇਰੀ ਸੋਭਾ ਤੁਧ ਸੱਚੇ ਮੇਰੇ ਪਿਆਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅੰਮ੍ਰਿਤ ਬਾਣੀ ਅੰਬਿਓ ਰਸ, ਅੰਮ੍ਰਿਤ ਹਰਿ ਕਾ ਨਾਉ। ਮਨ ਤਨ ਹਿਰਦੇ ਸਿਮਰੇ, ਹਰ ਆਠ ਪਹਿਰ ਗੁਣ ਗਾਓ। ਉਪਦੇਸ਼ ਸੁਣੇ ਤੁਮੇ ਗੁਰ ਸਿੱਖ, ਸੱਚਾ ਇਹ ਸੁਨਾਓ। ਜਨਮ ਪਦਾਰਥ ਸਫਲ ਹੋਏ, ਮਨ ਮੇ ਇਹ ਭਾਉ। ਸੂਖ ਸਹਿਜ ਆਨੰਦ ਘਣਾ, ਪ੍ਰਭ ਜਪਤਿਆ ਦੁਖ ਜਾਏ। ਨਾਨਕ ਨਾਮ ਜਪਤ ਸੁਖ ਉਪਜੇ, ਦਰਗਹਿ ਪਈਏ ਥਾਉ। ਨਾਨਕ ਨਾਮ ਧਿਆਈਏ, ਗੁਰ ਪੂਰਾ ਮਤ ਦੇ। ਭਾਣੇ ਜਪ ਤਪ ਸੰਜਮੋ ਭਾਣ ਹੀ ਕਢੇ ਲੇ। ਭਾਣੇ ਜੋਨ ਭਵਾਈਏ ਭਾਣੇ ਬਖਸ਼ ਕਰੇ। ਭਾਣੇ ਦੁਖ ਸੁਖ ਭੋਗੀਏ, ਭਾਣੇ ਕਰਮ ਕਰੇ। ਭਾਣੇ ਮਿੱਟੀ ਸਾਜ ਕਰੇ, ਭਾਣੇ ਜੋਤ ਧਰੇ। ਭਾਣੇ ਭੋਗ ਭੋਗਦੇ ਭਾਣੇ ਮਨੇ ਕਰੇ। ਭਾਣੇ ਨਰਕ ਸਵਰਗ ਉਤਾਰੇ, ਭਾਣੇ ਤਰਨ ਪਰੇ।
ਭਾਣੇ ਹੀ ਜਿਸ ਭਗਤੀ ਲੇ, ਨਾਨਕ ਵਿਰਲਾ ਹੀ। ਪੌੜੀ। ਵਡਿਆਈ ਸੱਚੇ ਨਾਮ ਕੀ, ਓ ਜੀਵਾ ਸੁਣ ਸੁਣੇ। ਪਸ਼ੂ ਪ੍ਰੇਤ ਅਗਿਆਨ ਉਦਰੇ ਏਕ ਖਨੇ। ਦਿਸੇ ਰੈਨ ਤੇਰਾ ਨਾਉ, ਸੱਚਾ ਸ਼ਬਦ ਜਪੇ। ਤ੍ਰਿਸ਼ਨਾ ਭੂਖ ਵਿਰਲਾਲ ਨਾਏ ਤੇਰੇ ਥਪੇ। ਰੋਗ ਸੋਗ ਦੂਖ ਵੰਜੇ, ਜਿਸਨੋ ਮਨ ਵਸੇ। ਤਿਸੇ ਪ੍ਰਾਪਤ ਲਾਲ ਜੋ ਗੁਰ ਸਬਦੀ ਰਸੇ। ਖੰਡ ਬ੍ਰਹਮੰਡ ਬੇਅੰਤ ਉਧਾਰ ਹਰੇ। ਤੇਰੀ ਸੋਭਾ ਤੁਧ ਸੱਚੇ ਮੇਰੇ ਪਿਆਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅੰਮ੍ਰਿਤ ਬਾਣੀ ਅੰਬਿਓ ਰਸ, ਅੰਮ੍ਰਿਤ ਹਰਿ ਕਾ ਨਾਉ। ਮਨ ਤਨ ਹਿਰਦੇ ਸਿਮਰੇ, ਹਰ ਆਠ ਪਹਿਰ ਗੁਣ ਗਾਓ। ਉਪਦੇਸ਼ ਸੁਣੇ ਤੁਮੇ ਗੁਰ ਸਿੱਖ, ਸੱਚਾ ਇਹ ਸੁਨਾਓ। ਜਨਮ ਪਦਾਰਥ ਸਫਲ ਹੋਏ, ਮਨ ਮੇ ਇਹ ਭਾਉ। ਸੂਖ ਸਹਿਜ ਆਨੰਦ ਘਣਾ, ਪ੍ਰਭ ਜਪਤਿਆ ਦੁਖ ਜਾਏ। ਨਾਨਕ ਨਾਮ ਜਪਤ ਸੁਖ ਉਪਜੇ, ਦਰਗਹਿ ਪਈਏ ਥਾਉ। ਨਾਨਕ ਨਾਮ ਧਿਆਈਏ, ਗੁਰ ਪੂਰਾ ਮਤ ਦੇ।
ਭਾਣੇ ਜਪ ਤਪ ਸੰਜਮੋ ਭਾਣ ਹੀ ਕਢ ਲੇ। ਭਾਣੇ ਜੋਨ ਭਵਾਈਏ ਭਾਣੇ ਬਖਸ਼ ਕਰੇ। ਭਾਣੇ ਦੁਖ ਸੁਖ ਭੋਗੀਏ ਭਾਣੇ ਕਰਮ ਕਰੇ। ਭਾਣੇ ਮਿੱਟੀ ਸਾਜ ਕਰੇ ਭਾਣੇ ਜੋਤ ਧਰੇ। ਭਾਣੇ ਭੋਗ ਭੋਗਦੇ ਭਾਣੇ ਮਨੇ ਕਰੇ। ਭਾਣੇ ਨਰਕ ਸਵਰਗ ਉਤਾਰੇ ਭਾਣੇ ਤਰਨ ਪਰੇ। ਭਾਣੇ ਹੀ ਜਿਸ ਭਗਤੀ ਲੇ ਨਾਨਕ ਵਿਰਲਾ ਹੀ। ਪੌੜੀ। ਵਡਿਆਈ ਸੱਚੇ ਨਾਮ ਕੀ ਓ ਜੀਵਾ ਸੁਣ ਸੁਣੇ। ਪਸ਼ੂ ਪ੍ਰੇਤ ਅਗਿਆਨ ਉਧਰੇ ਏਕ ਖਨੇ। ਦਿਸੇ ਰੈਨ ਤੇਰਾ ਨਾਉ ਸੱਚਾ ਸ਼ਬਦ ਜਪੇ। ਤ੍ਰਿਸ਼ਨਾ ਭੂਖ ਵਿਰਲਾਲ ਨਾਏ ਤੇਰੇ ਥਪੇ। ਰੋਗ ਸੋਗ ਦੂਖ ਵੰਜੇ ਜਿਸਨੂੰ ਮਨ ਵਸੇ। ਤਿਸੇ ਪ੍ਰਾਪਤ ਲਾਲ ਜੋ ਗੁਰ ਸਬਦੀ ਰਸੇ। ਖੰਡ ਬ੍ਰਹਮੰਡ ਬੇਅੰਤ ਉਧਾਰ ਹਰੇ। ਤੇਰੀ ਸੋਭਾ ਤੁਧ ਸੱਚੇ ਮੇਰੇ ਪਿਆਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅੰਮ੍ਰਿਤ ਬਾਣੀ ਅੰਬਿਓ ਰਸ, ਅੰਮ੍ਰਿਤ ਹਰਿ ਕਾ ਨਾਉ। ਮਨ ਤਨ ਹਿਰਦੇ ਸਿਮਰੇ, ਹਰ ਆਠ ਪਹਿਰ ਗੁਣ ਗਾਓ। ਉਪਦੇਸ ਸੁਣੇ ਤੁਮੇ ਗੁਰ ਸਿੱਖ ਸੱਚਾ ਇਹ ਸੁਨਾਓ। ਜਨਮ ਪਦਾਰਥ ਸਫਲ ਹੋਏ, ਮਨ ਮੇ ਇਹ ਭਾਉ। ਸੂਖ ਸਹਿਜ ਆਨੰਦ ਕਣਾ, ਪ੍ਰਭ ਜਪਤਿਆ ਦੁਖ ਜਾਏ। ਨਾਨਕ ਨਾਮ ਜਪਤ ਸੁਖ ਉਪਜੇ, ਦਰਗਹਿ ਪਈਏ ਥਾਉ। ਨਾਨਕ ਨਾਮ ਧਿਆਈਏ, ਗੁਰ ਪੂਰਾ ਮਤ ਦੇ। ਭਾਣੇ ਜਪ ਤਪ ਸੰਜਮੋ ਭਾਣ ਹੀ ਕਢ ਲੇ। ਭਾਣੇ ਜੋਨ ਭਵਾਈਏ ਭਾਣੇ ਬਖਸ਼ ਕਰੇ। ਭਾਣੇ ਦੁਖ ਸੁਖ ਭੋਗੀਏ, ਭਾਣੇ ਕਰਮ ਕਰੇ। ਭਾਣੇ ਮਿੱਟੀ ਸਾਜ ਕਰੇ, ਭਾਣੇ ਜੋਤ ਧਰੇ। ਭਾਣੇ ਭੋਗ ਭੋਗਦੇ ਭਾਣੇ ਮਨੇ ਕਰੇ। ਭਾਣੇ ਨਰਕ ਸਵਰਗ ਉਤਾਰੇ, ਭਾਣੇ ਤਰਨ ਪਰੇ। ਭਾਣੇ ਹੀ ਜਿਸ ਭਗਤੀ ਲੇ, ਨਾਨਕ ਵਿਰਲਾ ਹੀ। ਪੌੜੀ। ਵਡਿਆਈ ਸੱਚੇ ਨਾਮ ਕੀ, ਓ ਜੀਵਾ ਸੁਣ ਸੁਣੇ। ਪਸ਼ੂ ਪ੍ਰੇਤ ਅਗਿਆਨ ਉਦਰੇ ਏਕ ਖਨੇ। ਦਿਸੇ ਰੈਨ ਤੇਰਾ ਨਾਉ, ਸੱਚਾ ਸ਼ਬਦ ਜਪੇ। ਤ੍ਰਿਸ਼ਨਾ ਭੂਖ ਵਿਰਲਾਲ ਨਾਏ ਤੇਰੇ ਥਪੇ। ਰੋਗ ਸੋਗ ਦੂਖ ਵੰਜੇ, ਜਿਸਨੂੰ ਮਨ ਵਸੇ।
ਤਿਸੇ ਪਰਾਵਤ ਲਾਲ ਜੋ ਗੁਰ ਸਬਦੀ ਰਸੇ। ਖੰਡ ਬ੍ਰਹਮੰਡ ਬੇਅੰਤ ਉਧਾਰ ਹਰੇ। ਤੇਰੀ ਸੋਭਾ ਤੁਧ ਸੱਚੇ ਮੇਰੇ ਪਿਆਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅੰਮ੍ਰਿਤ ਬਾਣੀ ਅੰਬਿਓ ਰਸ, ਅੰਮ੍ਰਿਤ ਹਰਿ ਕਾ ਨਾਉ। ਮਨ ਤਨ ਹਿਰਦੇ ਸਿਮਰੇ, ਹਰ ਆਠ ਪਹਿਰ ਗੁਣ ਗਾਓ। ਉਪਦੇਸ਼ ਸੁਣੇ ਤੁਮੇ ਗੁਰ ਸਿੱਖ, ਸੱਚਾ ਇਹ ਸੁਨਾਓ। ਜਨਮ ਪਦਾਰਥ ਸਫਲ ਹੋਏ, ਮਨ ਮੇ ਇਹ ਭਾਉ। ਸੂਖ ਸਹਿਜ ਆਨੰਦ ਘਣਾ, ਪ੍ਰਭ ਜਪਤਿਆ ਦੁਖ ਜਾਏ। ਨਾਨਕ ਨਾਮ ਜਪਤ ਸੁਖ ਉਪਜੇ, ਦਰਗਹਿ ਪਈਏ ਥਾਉ। ਨਾਨਕ ਨਾਮ ਧਿਆਈਏ, ਗੁਰ ਪੂਰਾ ਮਤ ਦੇ। ਭਾਣੇ ਜਪ ਤਪ ਸੰਜਮੋ ਭਾਣ ਹੀ ਕਢੇ ਲੇ। ਭਾਣੇ।